ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ Channel Punjabi. ਬੀਤੇ ਦਿਨੀ ਦੇਰ ਰਾਤ ਅਮਰੀਕਾ ਦੇ ਨਿਊਯਾਰਕ ਅਤੇ ਨਿਊ ਜਰਸੀ ਦੇ ਵਿੱਚ ਭੂਚਾਲ ਦੇ ਹਲਕੇ ਝਟਕੇ ਮਹਿਸੂਸ ਕੀਤੇ ਗਏ। ਇਸ ਭੂਚਾਲ ਦੇ ਕਾਰਨ ਹੁਣ ਤੱਕ ਕਿਸੇ ਵੀ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਨਹੀਂ ਆਇਆ। ਇਸ ਭੂਚਾਲ ਦੀ ਤੀਬਰਤਾ ਰਿਕਟਰ ਪੈਮਾਨੇ ਉੱਤੇ ਤਿੰਨ ਪੁਆਇੰਟ ਜ਼ੀਰੋ ਦਰਜ ਕੀਤੀ ਗਈ ਹੈ। ਇਸ ਭੂਚਾਲ ਦਾ ਕੇਂਦਰ ਨਿਊ ਜਰਸੀ ਦੇ ਬਰਗਨ ਕਾਉਂਟੀ ਦੇ ਵਿੱਚ ਹੈਜ਼ਬਰੋਕ ਹਾਈਟਸ ਦੇ ਉੱਤਰ ਪੂਰਬ ਦੇ ਵਿੱਚ ਦੱਸਿਆ ਗਿਆ ਹੈ। ਭੂਚਾਲ ਜ਼ਮੀਨ ਤੋਂ ਲਗਭਗ ਦਸ ਕਿਲੋਮੀਟਰ ਹੇਠਾਂ ਆਇਆ। ਭੂਚਾਲ ਦੇ ਝਟਕੇ ਮਹਿਸੂਸ ਕਰਨ ਤੋਂ ਬਾਅਦ ਲੋਕ ਬਹੁਤ ਡਰ ਗਏ ਅਤੇ ਆਪਣੇ ਅਪਾਰਟਮੈਂਟਾਂ ਤੋਂ ਵੀ ਬਾਹਰ ਆ ਗਏ।
ਉੱਤਰੀ ਨਿਊ ਜਰਸੀ ਦੇ ਵਿੱਚ ਬਹੁਤ ਸਾਰੇ ਨਿਵਾਸੀਆਂ ਨੇ ਇੱਕ ਛੋਟਾ ਜਿਹਾ ਪਰ ਤੀਬਰ ਝਟਕਾ ਮਹਿਸੂਸ ਕਰਨ ਦੀ ਰਿਪੋਰਟ ਦਿੱਤੀ ਹੈ। ਸੋਸ਼ਲ ਮੀਡੀਆ ਜਲਦ ਹੀ ਅਟਕਲਾਂ ਦੇ ਨਾਲ ਭਰ ਗਿਆ। ਕੁਝ ਲੋਕਾਂ ਨੇ ਭੂਚਾਲ ਨੂੰ ਗੈਸ ਧਮਾਕੇ ਜਾਂ ਡਿੱਗਦੇ ਦਰੱਖਤ ਦੇ ਲਈ ਗਲਤ ਸਮਝ ਲਿਆ। ਜ਼ਖਮੀਆਂ ਜਾਂ ਨੁਕਸਾਨ ਦੀ ਤੁਰੰਤ ਕੋਈ ਰਿਪੋਰਟ ਨਹੀਂ ਹੈ, ਪਰ ਨਿਊਯਾਰਕ ਸਿਟੀ ਦੇ ਐਮਰਜੈਂਸੀ ਪ੍ਰਬੰਧਨ ਵਿਭਾਗ ਨੇ ਪੁਸ਼ਟੀ ਕੀਤੀ ਹੈ ਕਿ ਉਹ ਸਥਿਤੀ ਉੱਤੇ ਨੇੜਿਓਂ ਨਜ਼ਰ ਰੱਖ ਰਿਹਾ ਹੈ। ਉੱਤਰੀ ਨਿਊ ਜਰਸੀ ਦੇ ਵਿੱਚ ਬਹੁਤ ਸਾਰੇ ਨਿਵਾਸੀਆਂ ਨੇ ਇੱਕ ਛੋਟਾ ਜਿਹਾ ਤੀਬਰ ਝਟਕਾ ਮਹਿਸੂਸ ਕਰਨ ਦੀ ਰਿਪੋਰਟ ਦਿੱਤੀ। ਸੋਸ਼ਲ ਮੀਡੀਆ ਜਲਦ ਹੀ ਇਹਨਾਂ ਅਟਕਲਾਂ ਦੇ ਨਾਲ ਚੱਲਦਾ ਰਿਹਾ। ਕੁਝ ਲੋਕਾਂ ਨੇ ਭੂਚਾਲ ਨੂੰ ਗੈਸ ਧਮਾਕੇ ਜਾਂ ਡਿੱਗਦੇ ਦਰੱਖਤ ਦੇ ਲਈ ਵੀ ਗਲਤ ਸਮਝ ਲਿਆ। ਜ਼ਖਮੀਆਂ ਜਾਂ ਨੁਕਸਾਨ ਦੀ ਤੁਰੰਤ ਕੋਈ ਰਿਪੋਰਟ ਨਹੀਂ ਹੈ ਤੇ ਨਿਊਯਾਰਕ ਸਿਟੀ ਦੇ ਐਮਰਜੈਂਸੀ ਪ੍ਰਬੰਧਨ ਵਿਭਾਗ ਨੇ ਪੁਸ਼ਟੀ ਕੀਤੀ ਹੈ ਕਿ ਉਹ ਸਥਿਤੀ ਉੱਤੇ ਨੇੜਿਓਂ ਨਜ਼ਰ ਰੱਖ ਰਿਹਾ ਹੈ।
ਸ਼ਨੀਵਾਰ ਰਾਤ ਦਾ ਭੂਚਾਲ ਦੋ ਹਜ਼ਾਰ ਚੌਵੀ ਦੇ ਵਿੱਚ ਨਿਊ ਜਰਸੀ ਦੇ ਟੈਕਸਬਰੀ ਦੇ ਵਿੱਚ ਆਏ ਚਾਰ ਪੁਆਇੰਟ ਅੱਠ ਤੀਬਰਤਾ ਵਾਲੇ ਭੂਚਾਲ ਦੇ ਮੁਕਾਬਲੇ ਕਾਫੀ ਹਲਕਾ ਸੀ, ਜੋ ਸ਼ਹਿਰ ਤੋਂ ਥੋੜਾ ਦੂਰ ਪੱਛਮ ਦੇ ਵਿੱਚ ਸਥਿਤ ਸੀ। ਦੱਸ ਦਈਏ, ਯੂਰੋਪੀਅਨ ਮੈਡੀਟੇਰੀਅਨ ਸਿਸਮੋਲੋਜੀਕਲ ਸੈਂਟਰ ਦੇ ਅਨੁਸਾਰ ਇਹ ਭੂਚਾਲ ਅਮਰੀਕਾ ਦੇ ਸਥਾਨਕ ਸਮੇਂ ਅਨੁਸਾਰ ਦੋ ਅਗਸਤ ਰਾਤ ਲਗਭਗ ਦਸ ਵੱਜ ਕੇ ਅਠਾਰਾਂ ਮਿੰਟ ਉੱਤੇ ਆਇਆ। ਇਸ ਭੂਚਾਲ ਨੇ ਗ੍ਰੇਟਰ ਨਿਊਯਾਰਕ ਖੇਤਰ ਅਤੇ ਐਨਜੇ ਨੂੰ ਹਿਲਾ ਕੇ ਰੱਖ ਦਿੱਤਾ ਤੇ ਇਸ ਤੋਂ ਬਾਅਦ ਇਲਾਕੇ ਵਿੱਚ ਹਫੜਾ ਦਫੜੀ ਮਚ ਗਈ। ਫਿਲਹਾਲ ਕਿਸੇ ਵੀ ਤਰ੍ਹਾਂ ਦੇ ਨੁਕਸਾਨ ਜਾਂ ਜਾਨੀ ਨੁਕਸਾਨ ਹੋਣ ਦੀ ਕੋਈ ਖਬਰ ਸਾਹਮਣੇ ਨਹੀਂ ਆਈ। Bureau report, channel Punjabi.
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।